ਝੰਡੀਆਂ ਜੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋਂ। ਤੁਸੀਂ ਕੀ ਸੋਚਦੇ ਹੋ, ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਹੰਸ ਰਾਜ ਹੰਸ ਤੋਂ ਬਾਅਦ ਬੀਜੇਪੀ ਆਗੂ ਰਵਨੀਤ ਬਿੱਟੂ ਨੇ ਅੱਜ ਕਿਸਾਨਾਂ ਨੂੰ ਸਰੇਆਮ ਧਮਕੀਆਂ ਦਿੱਤੀਆਂ। ਇਹ ਉਹਨਾਂ ਨੇ ਇੱਕ ਚੋਣ ਰੈਲੀ ਦੇ ਦੌਰਾਨ ਕਿਹਾ। ਉਹਨਾਂ ਕਿਹਾ ਕਿ ਕਿਸਾਨ ਚਾਰ ਕੁ ਡੰਡੀਆਂ ਲੈ ਕੇ ਸੜਕਾਂ ਤੇ ਖੜੇ ਹੋ ਜਾਂਦੇ ਹਨ ਤੇ ਸਾਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੰਦੇ। ਵੋਟਾਂ ਤਾਂ ਪੈਣਗੀਆਂ ਤੇ ਬੀਜੇਪੀ ਦੀ ਸਰਕਾਰ ਬਣੂਗੀ। ਕੀ ਸਰਕਾਰ ਬਣਨ ਤੋਂ ਕਿਸਾਨ ਰੋਕ ਲੈਣਗੇ? ਕੀ ਕਿਸਾਨ ਵੋਟਾਂ ਪੈਣ ਤੋਂ ਰੋਕ ਲੈਣਗੇ? ਉਹਨਾਂ ਦਾ ਮਤਲਬ ਇਹੀ ਹੋਇਆ। ਦੋਸਤੋ, ਰਵਨੀਤ ਬਿੱਟੂ ਨੇ ਕਿਹਾ ਕਿ ਹਰ ਇੱਕ ਕਿਸਾਨ ਦਾ ਹਿਸਾਬ ਕੀਤਾ ਜਾਏਗਾ ਬੀਜੇਪੀ ਦੀ ਸਰਕਾਰ ਬਣਨ ਤੋਂ ਬਾਅਦ। ਉਹਨਾਂ ਕਿਹਾ ਕਿ ਉਹਨਾਂ ਕੋਲ ਕੱਲੇ-ਕੱਲੇ ਕਿਸਾਨ ਦੀ ਵੀਡੀਓ ਹੈ ਤੇ ਸਰਕਾਰ ਬਣਨ ਤੇ ਕਿਸਾਨਾਂ ਦੇ ਪਰਚੇ ਕਰਕੇ ਡਿਬਰੂਗੜ੍ਹ ਜੇਲ੍ਹ ਭੇਜਣ ਦੀ ਵੀ ਧਮਕੀ ਦਿੱਤੀ। ਦੋਸਤੋ, ਉਹਨਾਂ ਨੇ ਬੜੇ ਸਖਤ ਵਰਡਾਂ ਦੇ ਵਿੱਚ ਕਿਸਾਨਾਂ ਨੂੰ ਬੰਦੇ ਦਾ ਪੁੱਤ ਬਣ ਜਾਣ ਤੱਕ ਦੀ ਗੱਲ ਕਹੀ, ਜੋ ਕਿ ਤੁਸੀਂ ਮੈਂ ਤੁਹਾਨੂੰ ਐਂਡ ਦੇ ਵਿੱਚ ਪੂਰੀ ਵੀਡੀਓ ਦਿਖਾਊਂਗਾ। ਉਹਦੇ ਵਿੱਚ ਵੀ ਉਹਨਾਂ ਨੇ ਪੂਰਾ ਕਲੀਅਰ ਵਰਡ ਦੇ ਵਿੱਚ ਕਿਹਾ ਕਿ ਕਿਸਾਨ ਬੰਦੇ ਦੇ ਪੁੱਤ ਬਣ ਜਾਣ। ਇਹਦਾ ਮਤਲਬ ਇਹ ਹੋਇਆ ਕਿ ਕਿਸਾਨ ਕੀ ਬੰਦੇ ਦੇ ਪੁੱਤ ਨਹੀਂ ਹਨ? ਇਸ ਤਰ੍ਹਾਂ ਸਿੱਧੀ ਗਲਤ ਵਰਡਿੰਗ ਯੂਜ਼ ਕਰਨਾ ਇੱਕ ਪੋਲੀਟੀਸ਼ੀਅਨ ਨੂੰ, ਫੇਮਸ ਪੋਲੀਟੀਸ਼ੀਅਨ ਨੂੰ ਸ਼ੋਭਾ ਨਹੀਂ ਦਿੰਦਾ ਹੈਗਾ। ਬਿੱਟੂ ਨੇ ਕਿਹਾ ਕਿ ਚਾਰ ਜੂਨ ਤੋਂ ਬਾਅਦ ਕੱਲੇ-ਕੱਲੇ ਕਿਸਾਨ ਦਾ ਹਿਸਾਬ ਕੀਤਾ ਜਾਏਗਾ ਅਤੇ ਕਿਸਾਨਾਂ ਨੂੰ ਪਰਚੇ ਕਰਕੇ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਏਗਾ। ਬਿੱਟੂ ਨੇ ਕਿਹਾ ਕਿ ਬੀਜੇਪੀ ਸਰਕਾਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਦੋਸਤੋ, ਇਹ ਤਾਂ ਬੀਜੇਪੀ ਆਗੂ ਵੱਲੋਂ ਸਰੇਆਮ ਕਿਸਾਨਾਂ ਨੂੰ ਧਮਕੀ ਦਿੱਤੀ ਗਈ ਹੈ। ਜ਼ਿਕਰਯੋਗ ਹੈ ਦੋਸਤੋ ਕਿ ਰਵਨੀਤ ਬਿੱਟੂ ਪਹਿਲਾਂ ਤੋਂ ਰਵਨੀਤ ਬਿੱਟੂ ਤੋਂ ਪਹਿਲਾਂ ਬੀਜੇਪੀ ਆਗੂ ਹੰਸਰਾਜ ਹੰਸ ਨੇ ਵੀ ਕਿਸਾਨਾਂ ਨੂੰ ਧਮਕੀ ਦਿੱਤੀ ਸੀ। ਹੰਸਰਾਜ ਹੰਸ ਬੀਜੇਪੀ ਦੇ ਉਮੀਦਵਾਰ ਹਨ ਫਰੀਦਕੋਟ ਲੋਕ ਸਭਾ ਸੀਟ ਤੋਂ। ਦੋਸਤੋ, ਰਵਨੀਤ ਬਿੱਟੂ ਜੋ ਕਿ ਬੀਜੇਪੀ ਦੇ ਕੈਂਡੀਡੇਟ ਹਨ ਲੁਧਿਆਣਾ ਤੋਂ, ਇਸ ਤਰ੍ਹਾਂ ਕਿਸਾਨਾਂ ਨੂੰ ਸਿੱਧੀਆਂ ਧਮਕੀਆਂ ਦੇਣਾ ਸ਼ੋਭਾ ਨਹੀਂ ਦਿੰਦਾ, ਕਿਉਂਕਿ ਇਹ ਸੰਵਿਧਾਨ ਦੇ ਖਿਲਾਫ ਹੈ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹਰ ਕਿਸਾਨ ਤੱਕ ਇਹ ਵੀਡੀਓ ਪਹੁੰਚ ਸਕੇ। ਇਹਦਾ ਕਾਰਨ ਇਹ ਕਿ ਸ਼ੋਭਾ ਕਿਉਂ ਨਹੀਂ ਦਿੰਦਾ, ਮੈਂ ਸ਼ੇਅਰ ਕਰਦਾ। ਦੋਸਤੋ, ਭਾਰਤ ਇੱਕ ਲੋਕਤੰਤਰ ਦੇਸ਼ ਹੈ। ਭਾਰਤ ਦੇ ਸੰਵਿਧਾਨ ਦੇ ਵਿੱਚ ਹਰ ਇੱਕ ਨਾਗਰਿਕ ਨੂੰ ਇਹ ਹੱਕ ਹੈ ਕਿ ਉਹ ਆਪਣੇ ਆਵਾਜ਼ ਸ਼ਾਂਤਮਈ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਕਰ ਸਕਦੇ ਹਨ ਤੇ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾ ਸਕਦੇ ਹਨ, ਔਰ ਭਾਰਤ ਦਾ ਸੰਵਿਧਾਨ ਇਹ ਪਰਮਿਸ਼ਨ ਦਿੰਦਾ ਹੈ।
ਕਿਸਾਨ ਸੜਕਾਂ ਤੇ ਹਨ, ਤੇਰਾਂ ਜੂਨ ਤੋਂ ਸ਼ੰਭੂ ਬਾਰਡਰ ਤੇ ਵੀ ਬੈਠੇ ਹਨ ਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਰਾਹ ਵਿੱਚ ਕਿੱਲਾਂ ਵੀ ਵਿਛਾਈਆਂ ਗਈਆਂ। ਕੀ ਉਸ ਸਮੇਂ ਬੀਜੇਪੀ ਆਗੂ ਕਿਸੇ ਨੂੰ ਵੀ ਇਹ ਨਹੀਂ ਦੇਖਿਆ ਕਿ ਬੀਜੇਪੀ ਸਰਕਾਰ ਕਿਸਾਨਾਂ ਨਾਲ ਕਿਸ ਤਰ੍ਹਾਂ ਮਤਰੇਈ ਮਾਂ ਵਾਲਾ ਸਲੀਕਾ ਕਰ ਰਹੀ ਹੈ? ਕੀ ਕਿਸਾਨ ਪਾਕਿਸਤਾਨੀ ਹਨ? ਕੀ ਕਿਸਾਨ ਖਾਲਿਸਤਾਨੀ ਹਨ? ਕੀ ਕਿਸਾਨ ਦੇਸ਼ਧਰੋਹੀ ਹਨ? ਕਿਸਾਨ ਹਿੰਦੁਸਤਾਨ ਦੇ ਹਨ, ਪੰਜਾਬ ਹਿੰਦੁਸਤਾਨ ਦਾ ਹਿੱਸਾ ਹੈ। ਇਸ ਕਰਕੇ ਦਿੱਲੀ ਜਾਣ ਦਾ ਅਧਿਕਾਰ ਸਾਰੇ ਕਿਸਾਨਾਂ ਨੂੰ ਹੈਗਾ, ਮਜ਼ਦੂਰਾਂ ਨੂੰ ਹੈਗਾ, ਕੋਈ ਵੀ ਵਪਾਰੀ, ਕੋਈ ਵੀ ਐਨੀਵਨ ਜਾ ਸਕਦਾ। ਦਿੱਲੀ ਸਾਰਿਆਂ ਦੀ ਰਾਜਧਾਨੀ ਹੈ, ਕਿਸੇ ਦੇ ਘਰ ਦੀ ਨਹੀਂ ਹੈਗੀ ਦਿੱਲੀ। ਜਦੋਂ ਲੋਕ ਚਾਹਣ ਤਾਂ ਬੜੇ ਬੜੇ ਤਖਤੇ ਪਲਟ ਸਕਦੇ ਹਨ, ਪਰ ਇਸ ਤਰ੍ਹਾਂ ਦੀ ਵਰਡਿੰਗ ਬੀਜੇਪੀ ਆਗੂ ਦੇ ਦੁਆਰਾ ਬਿਲਕੁਲ ਹੀ ਸ਼ੋਭਾ ਨਹੀਂ ਦਿੰਦੀ, ਕਿਉਂਕਿ ਬੀਜੇਪੀ ਦੇ ਇੱਕ ਸੀਨੀਅਰ ਆਗੂ ਹਨ, ਪੋਲੀਟੀਸ਼ੀਅਨ ਹਨ ਰਵਨੀਤ ਬਿੱਟੂ ਜੀ, ਔਰ ਇੱਕ ਪੜ੍ਹੇ ਲਿਖੇ ਪੋਲੀਟੀਸ਼ੀਅਨ ਹਨ। ਜ਼ਿਕਰਯੋਗ ਹੈ ਕਿ ਰਵਨੀਤ ਬਿੱਟੂ ਵੋਟਾਂ ਤੋਂ ਪਹਿਲਾਂ ਹੀ, ਕੁਝ ਮਹੀਨੇ ਪਹਿਲਾਂ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਏ ਸੀਗੇ। ਦੋਸਤੋ, ਇਹ ਵੀਡੀਓ ਤੁਹਾਡੇ ਨਾਲ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। Sidhu km wala ਟੀਵੀ ਦੇਖਣ ਲਈ ਸਾਰੇ ਦੋਸਤਾਂ ਦਾ, ਫੈਨਸ ਦਾ ਤਹਿ ਦਿਲੋਂ ਧੰਨਵਾਦ ਜੀ।
ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ, ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ, ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ।